ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ।
ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ। ਨਿੱਝਰ, ਤੇਰੀ ਸੋਚ ਤੇ
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ।
ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ। ਨਿੱਝਰ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਿੱਝਰ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਭਾਈ ਹਰਦੀਪ ਸਿੰਘ ਨਿੱਝਰ ਜੀ ਨੂੰ ਸਮਰਪਿਤ ਦੋ ਚਾਰ ਗੱਲਾਂ ਕਰਨੀਆਂ ਚਾਹੁੰਦੇ ਹਾਂ। ਉਹਨਾਂ ਦੀ ਸ਼ਹੀਦੀ ਵਿਅਰਥ ਨਹੀਂ ਜਾਣੀ ਚਾਹੀਦੀ। ਸਾਨੂੰ ਸਾਰਿਆਂ ਨੂੰ ਦਿਲੋਂ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜੋ ਵੀ ਉਹਨਾਂ ਦੀ ਬਣਦੀ ਇੱਜ਼ਤ ਆ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਨੂੰ ਬਣਦੀ ਇੱਜ਼ਤ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ। ਸ਼ਹੀਦਾਂ ਦੀ ਸ਼ਹਾਦਤ ਕਦੇ ਵੀ ਅਜਾਈਂ ਨਹੀਂ ਜਾਂਦੀ। ਬੇਸ਼ੱਕ ਮੁਗਲਾਂ ਨੇ, ਫਰੰਗੀਆਂ ਨੇ ਔਰ ਅੱਜ ਦੀ ਹਿੰਦੂਤਵੀ ਹਕੂਮਤ ਨੇ ਪੂਰਾ ਜ਼ੋਰ ਲਗਾ ਕੇ ਦੇਖ ਲਿਆ, ਪਰ ਸਿੱਖਾਂ ਨੇ ਕਦੇ ਵੀ ਈਨ ਨਹੀਂ ਮੰਨੀ। ਉਸੇ ਤਰ੍ਹਾਂ ਹੀ ਅੱਜ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ, ਜਿਸ ਨੂੰ ਭਾਰਤ ਦੀ ਹਿੰਦੂਤਵੀ ਅੱਤਵਾਦੀ ਹਕੂਮਤ ਨੇ ਅਠਾਰਾਂ ਜੂਨ ਦੋ ਹਜ਼ਾਰ ਤੇਈ ਨੂੰ ਭਾੜੇ ਦੇ ਕਾਤਲਾਂ ਰਾਹੀਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਸ਼ਾਇਦ ਉਹਨਾਂ ਦੇ ਮਨ 'ਚ ਇੱਕ ਭੁਲੇਖਾ ਤੇ ਵਹਿਮ ਸੀ ਕਿ ਅਸੀਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਮੌਤ ਤੋਂ ਬਾਅਦ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਵੱਸਦੇ ਨੇ, ਉਹ ਡਰ ਅਤੇ ਸਹਿਮ ਜਾਣਗੇ, ਪਰ ਹੋਇਆ ਇਸ ਤੋਂ ਉਲਟ ਕਿ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਤੋਂ ਬਾਅਦ ਹਜ਼ਾਰਾਂ ਨਹੀਂ, ਲੱਖਾਂ ਹੀ ਨੌਜਵਾਨ, ਜਿਨ੍ਹਾਂ ਦੀ ਜ਼ਮੀਰ ਸੁੱਤੀ ਹੋਈ ਸੀ, ਉਹਨਾਂ ਦੀ ਜ਼ਮੀਰ ਨੂੰ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਨੇ ਵੱਡੇ ਪੱਧਰ ਤੇ ਜਾਗ੍ਰਿਤੀ ਲਿਆਂਦੀ ਹੈ ਔਰ ਸ਼ਹੀਦ ਦਾ ਸ਼ਹੀਦਾਂ ਦਾ ਡੁੱਲਿਆ ਖੂਨ ਕਦੀ ਵੀ ਅਜਾਈਂ ਨਹੀਂ ਜਾਂਦਾ। ਸੋ ਅੱਜ ਅਸੀਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਤਸਵੀਰ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਵਿਖੇ ਲੰਗਰ ਹਾਲ ਵਿੱਚ ਗੁਰੂ ਨਾਨਕ ਸਿੱਖ ਗੁਰਦੁਆਰਾ ਗੁ- ਅਹ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਤੇ ਸਿੱਖ ਸੰਗਤ ਤੇ ਪੰਥ ਦਰਦੀਆਂ ਦੇ ਸਹਿਯੋਗ ਨਾਲ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਤਸਵੀਰ ਜਿਹੜੀ ਉਹ ਲਗਾਈ ਜਾ ਰਹੀ ਹੈ।
ਔਰ ਜਿੰਨੇ ਵੀ ਸਾਡੇ ਪੰਥ ਦਰਦੀ ਵੀਰ, ਭੈਣਾਂ, ਬਜ਼ੁਰਗ ਇੱਥੇ ਪਹੁੰਚੇ ਹਨ, ਉਹਨਾਂ ਦਾ ਅਸੀਂ ਦਿਲ ਤੋਂ ਗਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ। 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 ਭਾਰਤੀ ਹਕੂਮਤ ਮੁਰਦਾਬਾਦ। ਭਾਰਤੀ ਹਕੂਮਤ ਮੁਰਦਾਬਾਦ। ਭਾਰਤੀ ਹਕੂਮਤ ਮੁਰਦਾਬਾਦ। ਭਾਰਤੀ ਹਕੂਮਤ ਮੁਰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਹਰਦੀਪ ਸਿੰਘ, ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਫੋਟੋ ਇੱਥੇ ਲਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਦੀ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਦੀ ਪੂਰੀ ਸਮੁੱਚੀ ਟੀਮ ਨੇ ਇਸ ਗੱਲ ਦਾ ਮੋਢੇ ਨਾਲ ਮੋਢਾ ਲਾਇਆ ਆ ਵੀ ਸ਼ਹੀਦ ਸਿੰਘ ਦੀ ਫੋਟੋ ਲੱਗਣੀ ਚਾਹੀਦੀ ਆ, ਨਹੀਂ ਤਾਂ ਇਹ ਗੁਰੂ ਘਰ ਬਾਕੀ ਵੀ ਸ਼ਹਿਰਾਂ 'ਚ ਹੈਗੇ ਆ ਔਰ ਸਾਡੇ ਵੀ ਸ਼ਹਿਰਾਂ 'ਚ ਹੈਗੇ ਕਈ, ਜਿਹੜੇ ਇਦਾਂ ਦੇ ਕੰਮ ਤੋਂ ਦੂਰ ਰਹਿੰਦੇ ਆ ਔਰ ਭਾਰਤੀ ਹਕੂਮਤ ਨਾਲ, ਕੌਂਸਲੇਟ ਨਾਲ ਰਲ ਕੇ ਚੱਲਦੇ ਆ। ਔਰ ਇਹ ਬੜੀ ਹੀ ਇਹ ਗੱਲ ਮਾੜੀ ਆ, ਕਿਉਂਕਿ ਜਿਨ੍ਹਾਂ ਨੇ ਸਾਡਾ ਖੂਨ ਬਹਾਇਆ, ਅਸੀਂ ਉਹਨਾਂ ਦੇ ਅਧੀਨ ਬਾਹਰਲੀਆਂ ਕੰਟਰੀਆਂ ਜਾ ਕੇ ਵੀ ਚੱਲਦੇ ਆ। ਇਦੂੰ ਪਰੇ ਇਹ ਗੁਲਾਮੀ ਵਾਲੀ ਗੱਲ ਨਹੀਂ ਹੋ ਸਕਦੀ ਵੀ ਉਹਨਾਂ ਦੀਆਂ ਕਈ ਕਮੇਟੀਆਂ ਵਾਲੇ ਇਹ ਕੈਨੇਡਾ, ਅਮਰੀਕਾ ਦੇ ਵਿੱਚ, ਇੰਗਲੈਂਡ 'ਚ, ਬਾਹਰਲੇ ਮੁਲਕਾਂ 'ਚ ਵੀ ਉਹਨਾਂ ਦੇ ਕੌਲੀ ਚੱਟ ਬਣੇ ਆ। ਸੋ ਉਹਨਾਂ ਨੂੰ ਇਹ ਇਹ ਇੱਕ ਵਾਰ ਬੇਨਤੀ ਵੀ, ਚੇਤਾਵਨੀ ਵੀ ਆ ਵੀ ਤੁਸੀਂ ਪਾਲਸਾ ਖਾਲਸਾ ਪੰਥ ਨਾਲ ਖੜੋ। ਸੋ ਭਾਈ ਹਰਦੀਪ ਸਿੰਘ ਨਿੱਝਰ ਦੀ ਆਵਾਜ਼ ਨੂੰ ਉਹਨਾਂ ਨੇ ਬੰਦ ਕਰਨ ਲਈ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਆ ਵੀ ਜੋ ਸਿੱਖ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਆਪਣੀ ਵੱਖਰੀ ਆਜ਼ਾਦੀ ਦੀ, ਆਪਣੀ ਵੱਖਰੀ ਕੌਮ ਦੀ ਗੱਲ ਕਰਦੇ ਆ ਬਾਹਰਲੀ ਧਰਤੀ ਦੇ ਉੱਤੇ, ਵੀ ਉਹ ਆਵਾਜ਼ ਨੂੰ ਦੱਬਿਆ ਜਾਵੇ। ਇਹ ਆਵਾਜ਼ ਬੰਦ ਨਹੀਂ ਹੋਣੀ, ਗੱਲ ਹਰੇਕ ਹੋਣੀ ਆ। ਗੱਲ ਸੰਤਾਲੀ ਦੀ ਵੀ ਹੋਣੀ ਆ, ਗੱਲ ਉੱਨੀ ਸੌ ਪਚਾਨਵੇਂ ਦੀ ਵੀ ਹੋਣੀ ਆ, ਗੱਲ ਉੱਨੀ ਸੌ ਪਚਵੰਜਾ ਦੀ ਵੀ ਹੋਣੀ ਆ, ਉੱਨੀ ਸੌ ਪੈਂਹਠ ਦੀ ਵੀ ਹੋਣੀ ਆ, ਜੋ ਪੰਜਾਬੀ ਸੂਬੇ ਲਈ ਸ਼ਹੀਦੀਆਂ ਦਿੱਤੀਆਂ, ਜਾਂ ਅੱਜ ਅਸੀਂ ਚਾਲੀਵੀਂ ਵਰ੍ਹੇਗੰਢ ਢਿੱਠੇ ਅਕਾਲ ਤਖਤ ਸਾਹਿਬ ਦੀ ਬਣਾਏ, ਉਹਨਾਂ ਸਿੰਘਾਂ ਦੀ ਵੀ ਹੋਣੀ ਆ। ਔਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੋ ਖਾਲਸਾ ਦੀ ਨੀਂਹ ਰੱਖ ਲਏ ਸੀ, ਉਸ ਨੀਂਹ ਦੇ ਉੱਤੇ ਮਕਾਨ ਆਜ਼ਾਦੀ ਦਾ ਸਵਾਰ ਲਈ ਭਾਈ ਹਰਦੀਪ ਸਿੰਘ ਨਿੱਝਰ ਨੇ ਸ਼ਹੀਦੀ ਦਿੱਤੀ ਆ ਔਰ ਹੋਰਾਂ ਨੇ ਸ਼ਹੀਦੀ ਦਿੱਤੀ ਆ। ਅੱਜ ਭਾਈ ਹਰਵਿੰਦਰ ਸਿੰਘ ਸੰਧੂ ਦੀ ਅਸੀਂ ਬੁੱਕ ਰਿਲੀਜ਼ ਕੀਤੀ ਆ, ਉਹਨਾਂ ਨੇ ਵੀ ਸ਼ਹੀਦੀ ਦਿੱਤੀ ਆ। ਸੋ ਜਿੰਨੇ ਵੀ ਸਿੰਘ ਵਾ ਜਾਂ ਆਪਾਂ ਵੀ ਸਾਰੇ ਆ, ਆਪਾਂ ਉਸ ਆਜ਼ਾਦੀ ਦੇ ਆਸ਼ਿਕ ਆ, ਸਾਰੇ ਉਸ ਲੀਹਾਂ ਤੇ ਚੱਲਣ ਵਾਲੇ ਆ ਔਰ ਇਦਾਂ ਹੀ ਚੱਲੇ ਜਾਣਾ। ਇਹ ਹਿੰਦੁਸਤਾਨ ਦੀ ਹਕੂਮਤ ਭੁੱਲ ਜਵੇ ਜੋ ਸਾਨੂੰ ਦਬਾ ਲੂਗੀ। ਹੋ ਸਕਦਾ ਅੱਜ ਵੀ ਏਜੰਸੀਆਂ ਦੇ ਬੰਦੇ ਇੱਥੇ ਖੜੇ ਹੋਣ, ਵਾਚ ਕਰਦੇ ਹੋਣ, ਕਿਉਂਕਿ ਹਰੇਕ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਬੰਦੇ ਆਪਣੇ ਇਹ ਛੱਡੇ ਹੁੰਦੇ ਆ ਵਾਚ ਕਰਨ ਵਾਸਤੇ। ਸੋ ਇਸ ਕਰਕੇ ਗੁਰੂ ਘਰ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਸ ਉਪਰਾਲਾ ਕੀਤਾ ਆ ਔਰ ਲਾਈ ਆ, ਔਰ ਇਸ ਤਰ੍ਹਾਂ ਇਹ ਉਪਰਾਲਾ ਹੋਰ ਵੀ ਕਰਨ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਸਹਿਯੋਗ ਦਈਏ। ਸੋ ਖਾਸ ਕਰਕੇ ਪਾਰਕ ਦੀ ਗੁਰੂ ਕਮੇ ਪਾਰਕ ਦੀ ਕਮੇਟੀ, ਹਡਸਨ ਦੀ ਕਮੇਟੀ ਔਰ ਗੁਰਦੁਆਰਾ ਵੂਦਰੇ ਡੋਰੀਅਨ ਦੀ ਵੀ ਤੋਂ ਸੇਵਾਦਾਰ, ਉਹ ਸਾਰੇ ਇਹ ਇਹ ਇਲਾਕੇ, ਬਾਕੀ ਸਾਰੇ ਇੱਥੇ ਮਨਵੀਰ ਸਿੰਘ ਹੁਣੀ ਪਹੁੰਚੇ ਹੋਏ ਆ। ਸੋ ਇਸ ਕਰਕੇ ਬਾਕੀ ਵੀ ਜਿਹੜਾ ਸਾਡੇ ਯੂਥ ਇੱਥੇ ਆਵਾਜ਼ ਕਰਦਾ, ਭੈਣਾਂ ਆਵਾਜ਼ ਕਰਦੀਆਂ, ਔਰ ਅਸੀਂ ਇਹ ਆਪਣੀ ਹਿਸਟਰੀ ਨੂੰ ਦੇਖਣਾ ਜੋ ਸੰਤਾਲੀ ਤੋਂ ਲੈ ਕੇ ਜੋ ਅੱਜ ਤੱਕ ਸਾਡੇ ਹੋਇਆ, ਸਾਡੀ ਜਿਹੜੀ ਆਵਾਜ਼ ਬੁਲੰਦ ਕਰਨ ਨੂੰ ਉਹ ਸਾਡੀ ਆਵਾਜ਼ ਨੂੰ ਕੁਚਲਦੇ ਆ, ਕਿਉਂਕਿ ਅਸੀਂ ਗੁਲਾਮ ਆ। ਵੀ ਜਦੋਂ ਇੱਥੇ ਅਸੀਂ ਗੱਲ ਕਰਦੇ ਆ, ਅੱਜ ਵੀ ਕਰਦੇ ਆ, ਬਾਹਰ ਝੰਡੇ ਲੱਗਿਆ, ਇਹ ਹਿੰਦੁਸਤਾਨ ਦੀ ਹਕੂਮਤ ਤੇ ਸੱਪ ਵਾਂਗੂ ਉਹਨਾਂ ਦੀ ਹਿੱਕ ਤੇ ਲੜਦੇ ਆ। ਸੋ ਇਸ ਕਰਕੇ ਆਪਾਂ ਆਵਾਜ਼ ਨੂੰ ਹੋਰ ਬੁਲੰਦ ਕਰਨਾ ਆ। ਸੋ ਆਪਾਂ ਹੁਣੇ ਫੋਟੋ ਤੋਂ ਕੱਪੜਾ ਥੋੜਾ ਸਮਾਂ ਲਾਵਾਂਗੇ, ਮਨਵੀਰ ਸਿੰਘ ਬੋਲਣਗੇ ਤੇ ਉਸ ਤੋਂ ਬਾਅਦ ਆਪਾਂ ਹੋਰ ਵੀ ਕਿਸੇ ਬੁਲਾਰੇ ਨੇ ਬੋਲਣਾ, ਦੋ ਮਿੰਟ ਬੋਲ ਸਕਦਾ ਆ। ਸੋ ਆਪਾਂ ਸਿੰਘਾਂ ਦੀ ਸੋਚ ਤੇ ਇਦਾਂ ਪਹਿਰਾ ਦੇਣਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੇ ਗੇਤ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਹੋਣਾ ਦੀ ਤਸਵੀਰ ਨੂੰ ਸੁਸ਼ੋਭਿਤ ਕੀਤਾ ਜਾ ਰਿਹਾ। ਇਹ ਕਿਉਂ ਕੀਤਾ ਜਾ ਰਿਹਾ ਹੈ? ਕੋਈ ਸਾਡਾ ਸ਼ੌਕ ਨਹੀਂ ਹੈ, ਇਹ ਲਲਕਾਰ ਹੈ ਉਸ ਹਕੂਮਤ ਨੂੰ ਜਿਹਨੇ ਕੈਨੇਡਾ ਦੀ ਧਰਤੀ ਦੇ ਉੱਤੇ ਆ ਕੇ ਆਪਣੇ ਕਰਿੰਦਿਆਂ ਰਾਹੀਂ ਸ਼ਹੀਦ ਭਾਈ ਹਰਦੀਪ ਹਰਜੀਤ ਸਿੰਘ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕਰਵਾਇਆ। ਇਹ ਇੱਕ ਮੈਸੇਜ ਹੈ ਕਿ ਤੁਸੀਂ ਹਰਦੀਪ ਸਿੰਘ ਨਿੱਝਰ ਦੀ ਆਵਾਜ਼ ਇੱਕ ਗੁਰੂ ਘਰ ਚੋਂ ਬੰਦ ਕਰਨੀ ਚਾਹੁੰਦੇ ਸੀ, ਅੱਜ ਦੁਨੀਆ ਦੇ ਹਰ ਗੁਰੂ ਘਰ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਜਿਹੜੀ ਤਸਵੀਰ ਹੈ, ਉਹ ਬਾਕੀ ਸਿੰਘਾਂ ਦੀਆਂ, ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਦੇ ਨਾਲ ਖੜ ਕੇ ਸਾਡੀ ਇਸ ਜੰਗੇ ਆਜ਼ਾਦੀ ਨੂੰ ਅਗਵਾਈ ਦਿੰਦੀ ਰਹੂਗੀ। ਤਸਵੀਰ ਇੱਥੇ ਸ਼ਹੀਦ ਦੀ ਇਸ ਲਈ ਲਾਈ ਗਈ ਹੈ ਕਿ ਸਾਡੀ ਇਹ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੇ ਹੁਣ ਨਵੇਂ ਸਿੰਘ ਸਾਡੇ ਆ ਰਹੇ ਆ ਪੰਜਾਬ ਤੋਂ, ਜਿਨ੍ਹਾਂ ਨੂੰ ਉੱਥੇ ਗੁਲਾਮੀ ਦੇ ਵਿੱਚ ਰੱਖਿਆ ਹੋਇਆ, ਉਹਨਾਂ ਨੂੰ ਇਹ ਮੈਸੇਜ ਮਿਲਦਾ ਰਹੇ ਕਿ ਕਾਤਲਾਂ ਦੇ ਹੱਥ ਕੱਲੀ ਪੰਜਾਬ ਦੀ ਨੌਜਵਾਨੀ ਦੇ ਗਲਾਂ ਤੱਕ, ਕੱਲੇ ਪੰਜਾਬ ਤੱਕ ਸੀਮਤ ਨਹੀਂ ਰਹੇ। ਉਹਨਾਂ ਨੇ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਸ਼ਹੀਦ ਕੀਤਾ। ਉਹਨਾਂ ਨੇ ਭਾਈ ਸਾਹਿਬ ਭਾਈ ਅਵਤਾਰ ਸਿੰਘ ਖੰਡੇ ਨੂੰ ਯੂਕੇ ਦੇ ਵਿੱਚ ਸ਼ਹੀਦ ਕੀਤਾ। ਉਹਨਾਂ ਨੇ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਨੂੰ ਸਰੀ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ।
ਉਹਨਾਂ ਨੇ ਭਾਈ ਲਖਵੀਰ ਸਿੰਘ ਰੋਡੇ ਨੂੰ, ਭਾਈ ਪੀ ਐਚ ਡੀ ਨੂੰ, ਹੋਰ ਅਨੇਕਾਂ ਸਿੰਘ ਸਾਡੇ ਜਿਹੜੇ ਆ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿ ਕੇ ਜੰਗੇ ਆਜ਼ਾਦੀ ਨੂੰ ਇੱਕ ਮੋਹਰੀ ਭੂਮਿਕਾ ਨਿਭਾ ਰਹੇ ਸੀ, ਉਹਨਾਂ ਸਾਰਿਆਂ ਦਾ ਸ਼ਹੀਦੀ ਦਾ ਸਿਲਸਿਲਾ ਜਿਹੜਾ ਸ਼ੁਰੂ ਕੀਤਾ। ਔਰ ਇੱਥੇ ਹੀ ਬਸ ਨਹੀਂ, ਉਹ ਮੁੱਕਰਦੇ ਨਹੀਂ ਉਹ ਬੇਸ਼ਰਮ ਲੋਕ, ਇਹ ਮੋਦੀ ਵਰਗੇ ਦਰਿੰਦੇ। ਉਹ ਹੁਣ ਚੋਣ ਪ੍ਰਚਾਰ ਦੇ ਵਿੱਚ ਆਪਣੀਆਂ ਰੈਲੀਆਂ ਦੇ ਵਿੱਚ ਸ਼ਰੇਆਮ ਇਹ ਕਹਿ ਰਹੇ ਆ ਕਿ ਘਰ ਮੇ ਘੁਸ ਕੇ ਮਾਰੇਂਗੇ। ਉਹਨਾਂ ਨੂੰ ਭੁੱਲ ਗਈ ਹੈ ਇੰਦਰਾ ਗਾਂਧੀ, ਉਹਨਾਂ ਨੂੰ ਭੁੱਲ ਗਿਆ ਜਨਰਲ ਬੈਦਿਆ, ਉਹਨਾਂ ਨੂੰ ਭੁੱਲ ਗਏ ਉਹ ਦਰਿੰਦੇ ਜਦੋਂ ਅਸੀਂ ਘੁਸ ਕੇ ਮਾਰਿਆ ਸੀ। ਤੇ ਜਦੋਂ ਅਸੀਂ ਘੁਸ ਕੇ ਮਾਰਿਆ ਸੀ, ਅਸੀਂ ਨਜਾਇਜ਼ ਬੰਦੇ ਨਹੀਂ ਸੀ ਮਾਰੇ, ਹਰ ਇੱਕ ਸੱਪ ਨੂੰ ਉਹਦੀ ਖੁੱਡ ਚੋਂ ਕੱਢ ਕੇ ਮਾਰਿਆ ਸੀ ਤੇ ਹਰ ਇੱਕ ਉਹਨਾਂ ਦੇ ਗਿੱਦੜ ਨੂੰ ਉਹਦੀ ਗੁਫਾ ਦੇ ਵਿੱਚ ਘੁਸ ਕੇ ਮਾਰਿਆ ਸੀ। ਉਹਨੂੰ ਕਹਿੰਦੇ ਆ ਘੁਸ ਕੇ ਮਾਰਨਾ। ਇਹ ਨਹੀਂ ਹੁੰਦਾ ਵੀ ਤੁਸੀਂ ਯੰਗ ਮੁੰਡੇ ਭਾੜੇ ਦੇ ਲੈ ਕੇ ਤੇ ਉਹਨਾਂ ਤੋਂ ਆਪਣੇ ਐਕਸ਼ਨ ਕਰਾਓ। ਸੋ ਗੱਲ ਮੁੱਕਦੀ ਇੱਥੇ ਆ ਕਿ ਤੁਹਾਡੀ ਗੋਲੀ ਦੇ ਨਾਲ ਸ਼ਹੀਦ ਜਿਹੜਾ ਉਹ ਖਤਮ ਨਹੀਂ ਹੁੰਦਾ, ਸ਼ਹੀਦ ਜਿਹੜਾ ਉਹ ਸਾਰੀ ਰਹਿੰਦੀ ਲੁਕਾਈ ਤੱਕ ਆਪਣੀ ਕੌਮ ਦੀ ਅਗਵਾਈ ਕਰਦਾ। ਸੋ ਇਸੇ ਸਿਲਸਿਲੇ ਦੇ ਵਿੱਚ ਬਾਕੀ ਸ਼ਹੀਦਾਂ ਦੀਆਂ ਤਸਵੀਰਾਂ ਦੇ ਨਾਲ ਅੱਜ ਭਾਈ ਸਾਹਿਬ ਭਾਈ ਹਰਦੀਪ ਸਿੰਘ ਨਿੱਝਰ ਦੀ ਫੋਟੋ ਸੁਸ਼ੋਭਿਤ ਕੀਤੀ ਗਈ ਆ। ਔਰ ਅਸੀਂ ਲਲਕਾਰ ਕੇ ਕਹਿੰਦੇ ਆ ਹਿੰਦ ਹਕੂਮਤ ਨੂੰ, ਅੱਜ ਸਾਡੇ ਜ਼ਖਮ ਰਿਸ ਰਹੇ ਨੇ। ਚਾਲੀਆਂ ਸਾਲਾਂ ਦੇ ਵਿੱਚ ਇੱਕ ਵੀ ਜ਼ਖਮ ਜਿਹੜਾ ਸਾਡਾ, ਉਹ ਚਾਹੇ ਤੁਹਾਡੀਆਂ ਗੋਲੀਆਂ ਦੇ ਹੋਣ, ਚਾਹੇ ਤੁਹਾਡੀ ਗਲਾਂ 'ਚ ਟਾਇਰ ਪਾ ਕੇ ਕੀਤੀ ਗਈ ਜੈਨੋਸਾਈਡ ਦੇ ਹੋਣ, ਚਾਹੇ ਨਸ਼ਿਆਂ ਦੇ ਵਿੱਚ ਸਾਡੀ ਜਵਾਨੀ ਜਿਹੜੀ ਗਰਕ ਕੀਤੀ ਆ ਉਹ ਹੋਵੇ, ਤੇ ਚਾਹੇ ਅੱਜ ਤੁਸੀਂ ਸਾਡੇ ਝੰਡਿਆਂ ਤੋਂ ਖੰਡੇ ਲਾਹ ਕੇ ਉੱਤੇ ਝਾੜੂ ਦੇ ਨਿਸ਼ਾਨ ਬਣਾਏ ਹੋਣ, ਇੱਕ ਇੱਕ ਜ਼ਖਮ ਦਾ ਜਿਹੜਾ ਹਿਸਾਬ ਆ, ਅਸੀਂ ਖਾਲਿਸਤਾਨ ਦੀ ਕਾਇਮੀ ਸ਼ਹੀਦਾਂ ਦਾ ਜਿਹੜਾ ਸੁਪਨਾ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਬੋਲ ਦੇ ਅਨੁਸਾਰ ਕਿ ਖਾਲਸਾ ਜੀ, ਅਸੀਂ ਭਾਰਤ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜਿਸ ਦਿਨ ਹਿੰਦੁਸਤਾਨ ਦੀ ਨਾਪਾਕ ਫੌਜ ਦੇ ਪੈਰ ਦਰਬਾਰ ਸਾਹਿਬ ਦੇ ਹਦੂਦ ਦੇ ਵਿੱਚ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਉਸ ਨੀਂਹ ਦੇ ਉੱਤੇ ਮਹਿਲ ਉਸਾਰਨ ਦੇ ਲਈ ਫਿਰ ਉੱਨੀ ਸੌ ਛਿਆਸੀ ਵਿੱਚ ਉਨੱਤੀ ਅਪ੍ਰੈਲ ਨੂੰ ਸਰਬੱਤ ਖਾਲਸਾ ਹੋਇਆ, ਜਿਹਨੇ ਖਾਲਿਸਤਾਨ ਦਾ ਐਲਾਨ ਕੀਤਾ। ਸੋ ਇਹ ਯਾਦ ਰਹੇ ਕਿ ਅਸੀਂ ਭਾਰਤ ਨੂੰ ਤੋੜ ਕੇ ਕੋਈ ਨਵਾਂ ਮੁਲਕ ਨਹੀਂ ਬਣਾਉਣਾ। ਸਾਡੇ ਖਾਲਿਸਤਾਨ ਦਾ ਯਾਦ ਆਜ਼ਾਦੀ ਦਾ ਐਲਾਨ ਸਾਡੇ ਸਿੰਘਾਂ ਨੇ ਕੀਤਾ ਹੋਇਆ। ਸਾਡਾ ਕੰਮ ਸਿਰਫ ਇੰਨਾ ਕਿ ਅਸੀਂ ਉਹਨੂੰ ਹੁਣ ਦੁਸ਼ਮਣ ਦੇ ਸਕੰਜੇ ਚੋਂ ਆਜ਼ਾਦ ਕਰਾਉਣਾ। ਔਰ ਇਸ ਕੰਮ ਦੇ ਵਿੱਚ ਮਾਈ ਭਾਈ ਜਿਵੇਂ ਵੀ ਤੁਸੀਂ ਸਾਰੇ ਯੋਗਦਾਨ ਦੇ ਸਕਦੇ ਹੋ, ਤਨ ਨਾਲ, ਮਨ ਨਾਲ, ਧਨ ਨਾਲ ਜਾਂ ਫਿਰ ਇਮੋਸ਼ਨਸ ਦੇ ਨਾਲ, ਜਿੱਦਾਂ ਵੀ ਕੌਮ ਨਾਲ ਖੜ ਸਕਦੇ ਹੋ ਖੜੋ। ਕਿਉਂਕਿ ਇਹ ਮੈਂ ਨਹੀਂ ਕਹਿੰਦਾ, ਇਹ ਉਸ ਵੇਲੇ ਦੇ ਸਾਡੇ ਜਥੇਦਾਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਬੋਲ ਸਨ ਕਿ ਖਾਲਸਾ ਜੀ, ਖਾਲਿਸਤਾਨ ਦਾ ਐਲਾਨ ਹੋ ਚੁੱਕਾ, ਹੁਣ ਕੌਮ ਦਾ ਫਰਜ਼ ਇਹ ਬਣਦਾ ਕਿ ਹਰ ਇੱਕ ਉਸ ਬੰਦੇ ਦੀ ਜਿਹੜਾ ਹਕੂਮਤ ਦੇ ਨਾਲ ਸਿੱਧੀ ਲੜਾਈ ਦੇ ਵਿੱਚ ਆ, ਉਹਦਾ ਜਿਸ ਵੀ ਤਰੀਕੇ ਦੇ ਨਾਲ ਹੋ ਸਕਦਾ ਉਹਦਾ ਸਾਥ ਦਿਓ। ਸੋ ਖਾਲਸਾ ਜੀ, ਅੱਜ ਵੀ ਇਹੀ ਬੇਨਤੀ ਆ ਕਿ ਜਿਹੜੇ ਵੀ ਵੀਰ ਭੈਣਾਂ ਖੁੱਲੇ ਮਨ ਦੇ ਨਾਲ, ਖੁੱਲੇ ਦਿਲ ਦੇ ਨਾਲ ਇਸ ਜੰਗੇ ਆਜ਼ਾਦੀ ਦੇ ਵਿੱਚ ਕੁੱਦੇ ਹੋਏ ਆ, ਤੁਸੀਂ ਜ਼ਰੂਰ ਉਹਨਾਂ ਦਾ ਸਾਥ ਦਿਓ। ਸੋ ਇੰਨੀਆਂ ਹੀ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੀਰ ਦੇ ਵਿੱਚ ਇਸ ਯੋਧੇ ਦੇ ਨਾਂ ਦੇ ਉੱਤੇ ਆਪਾਂ ਨਾਰੇ ਲਾਵਾਂਗੇ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ, ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ। ਨਿੱਝਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਨਿੱਝਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆਂ ਹਰ ਛੱਲ ਨਹੀਂ ਰੁਕਦੀ। ਜੋ ਅਸੀਂ ਅੱਜ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਵਿਖੇ ਇਹ ਸਾਰੀ ਸੰਗਤ ਦਾ ਇਕੱਠ ਹੋਇਆ, ਸਾਡੇ ਬੜੇ ਹੀ ਸਤਿਕਾਰਯੋਗ ਸ਼ਹੀਦ ਭਾਈ ਹਰਦੀਪ ਸਿੰਘ ਜੀ ਨਿੱਝਰ, ਜਿਨ੍ਹਾਂ ਨੂੰ ਭਾਰਤੀ ਏਜੰਸੀਆਂ ਦੇ ਭਾੜੇ ਦੇ ਕਾਤਲਾਂ ਨੇ ਪਿਛਲੇ ਸਾਲ ਅਠਾਰਾਂ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਸਰੀ ਵਿਖੇ ਸ਼ਹੀਦ ਕਰ ਦਿੱਤਾ ਗਿਆ ਸੀ, ਉਹਨਾਂ ਦੀ ਜੋ ਸ਼ਹਾਦਤ ਹੈ, ਜਿੱਥੇ ਅਸੀਂ ਸਾਰੇ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ, ਉੱਥੇ ਅੱਜ ਉਹਨਾਂ ਦੀ ਇਹ ਸਤਿਕਾਰਤ ਤਸਵੀਰ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਸੁਸ਼ੋਭਿਤ ਕੀਤੀ ਗਈ। ਸਿੱਖਾਂ ਨੇ ਜਦੋਂ ਜਦੋਂ ਸਾਨੂੰ ਭਾਜੀਆਂ ਪਾਈਆਂ, ਇਹਨਾਂ ਇੰਡੀਅਨ ਹਕੂਮਤ ਨੂੰ ਵਾਰ-ਵਾਰ ਅਸੀਂ ਜਵਾਬ ਦਿੱਤਾ, ਪਰ ਇਸ ਥੋੜੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਸਾਡੀ ਕੌਮ ਦਾ ਜੋ ਨੁਕਸਾਨ ਕੀਤਾ ਗਿਆ, ਜਿਹਦੇ ਵਿੱਚ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ, ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ ਤੇ ਹੋਰ ਅਨੇਕਾਂ ਪੰਜਾਬ ਦੀ ਧਰਤੀ ਦੇ ਸੰਦੀਪ ਸਿੰਘ ਜੀ ਸਿੱਧੂ, ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ। ਤੇ ਅੱਜ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਪੰਜਾਬ ਦੀ ਧਰਤੀ ਦੇ ਉਸ ਖਾਲਸਾ ਖਾਲਿਸਤਾਨ ਦੀ ਗੱਲ ਬੇਬਾਕੀ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ, ਤਾਂ ਹਕੂਮਤ ਤੋਂ ਜਰਿਆ ਨਾ ਗਿਆ ਤੇ ਉਹਨਾਂ ਨੂੰ ਚੱਕ ਕੇ ਪੰਜਾਬ ਦੀਆਂ ਜੇਲ੍ਹਾਂ ਨੂੰ ਛੱਡ ਕੇ ਡਿਬਰੂਗੜ੍ਹ ਜੇਲ੍ਹ ਅਸਾਮ ਵਿਖੇ ਭੇਜ ਦਿੱਤਾ ਗਿਆ, ਕਿਉਂਕਿ ਕੌਮ ਦੀ ਜੋ ਆਵਾਜ਼ ਬਣੇਗਾ ਉਸ ਨੂੰ ਹਮੇਸ਼ਾ ਦੇ ਲਈ ਖਾਮੋਸ਼ ਕਰਨ ਦੀ ਜੋ ਭਾਰਤੀ ਹਕੂਮਤ ਦੀ ਨੀਤੀ ਰਹੀ, ਉਹ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਮੈਂ ਅੱਜ ਆਪਣੇ ਯੂਥ ਨੂੰ, ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਪਿਆਰਿਓ, ਇਹ ਸਮਾਂ ਹੈ ਜਦੋਂ ਅਸੀਂ ਆਪਣੀ ਕੌਮ ਦੀ ਆਵਾਜ਼ ਨੂੰ ਬੁਲੰਦ ਕਰੀਏ, ਅਸੀਂ ਆਪਣੇ ਜਜ਼ਬੇ ਨੂੰ ਢਿੱਲੀ ਢਹਿੰਦੀ ਕਲਾ ਦੇ ਵਿੱਚ ਨਾ ਜਾਣ ਦਈਏ, ਸਗੋਂ ਇਹਨਾਂ ਸ਼ਹੀਦਾਂ ਦੀ ਓਟ ਆਸਰਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਇਹਨਾਂ ਸ਼ਹੀਦਾਂ ਦੀਆਂ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲੀਏ। ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਬੜੇ ਸਤਿਕਾਰਤ ਸ਼ਹੀਦ ਭਾਈ ਹਰਮਿੰਦਰ ਸਿੰਘ ਜੀ ਸੰਧੂ, ਜੋ ਕੌਮ ਦੇ ਰੋਸ਼ਨ ਦਿਮਾਗ, ਉਹਨਾਂ ਵੱਲੋਂ ਜੋ ਸ਼ਹਾਦਤ ਹੋਈ ਸੀ, ਭਾਈ ਬਲਜੀਤ ਸਿੰਘ ਵੱਲੋਂ ਜੋ ਰੋਸ਼ਨ ਦਿਮਾਗ ਕਿਤਾਬ ਉਹਨਾਂ ਦੀ ਜੀਵਨੀ ਤੇ ਛਾਪੀ ਗਈ, ਉਹ ਵੀ ਰਿਲੀਜ਼ ਕੀਤੀ ਗਈ। ਬਹੁਤ ਸਾਰੀਆਂ ਸੰਗਤਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਜੀ ਨਿੱਝਰ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਜੀ ਨਿੱਝਰ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਜੀ ਨਿੱਝਰ ਜਿੰਦਾਬਾਦ! ਨਿੱਝਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਿੱਝਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅਸੀਂ ਭਾਰਤੀ ਹਕੂਮਤ ਨੂੰ ਦੱਸਣਾ ਚਾਹੁੰਦੇ ਹਾਂ, ਜੇਕਰ ਕੌਮ ਦੀ ਆਜ਼ਾਦੀ ਲਈ ਜੂਝਣ ਵਾਲਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਭਾਰਤੀ ਹਕੂਮਤ ਦੀਆਂ ਨਜ਼ਰਾਂ ਵਿੱਚ ਅੱਤਵਾਦੀ ਹੈ, ਜੇਕਰ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਭਾਰਤੀ ਹਕੂਮਤ ਦੀਆਂ ਨਜ਼ਰਾਂ ਵਿੱਚ ਅੱਤਵਾਦੀ ਹੈ, ਜੇਕਰ ਫ੍ਰੀ ਛੋਟੇ ਛੋਟੇ ਬੱਚਿਆਂ ਨੂੰ ਫ੍ਰੀ ਸਕੂਲ ਖੋਲ੍ਹ ਕੇ ਦੇਣ ਵਾਲਾ ਔਰ ਵੱਡੇ ਬੱਚਿਆਂ ਨੂੰ ਮਿਡਲ ਸਕੂਲ ਖੋਲ੍ਹ ਕੇ ਦੇਣ ਵਾਲਾ ਸਰਕਾਰ ਦੀਆਂ ਨਜ਼ਰਾਂ ਵਿੱਚ ਅੱਤਵਾਦੀ ਹੈ, ਜੇਕਰ ਕੈਨੇਡਾ ਵਿੱਚ ਹੜ੍ਹ ਆਉਣ ਤੇ ਉਹਨਾਂ ਦੀ ਮਦਦ ਕਰਨ ਵਾਲਾ ਹਰਦੀਪ ਸਿੰਘ ਨਿੱਝਰ ਅੱਤਵਾਦੀ ਹੈ, ਜੇਕਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੌਮ ਦੀ ਆਜ਼ਾਦੀ ਦੀ ਗੱਲ ਖਾਲਿਸਤਾਨ ਰੈਫਰੈਂਡਮ ਰਾਹੀਂ ਗੱਲ ਕਰਨ ਵਾਲਾ ਭਾਰਤੀ ਹਕੂਮਤ ਦੀਆਂ ਨਜ਼ਰਾਂ ਵਿੱਚ ਅੱਤਵਾਦੀ ਹੈ, ਫਿਰ ਅਸੀਂ ਭਾਰਤੀ ਹਕੂਮਤ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਵਰਗੇ ਅੱਤਵਾਦੀ ਬਣਨਾ ਪਸੰਦ ਕਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ।